ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਜਣੇ ਠੀਕ ਠਾਕ ਆ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਆਪਾਂ ਚੱਲੇ ਹਾਂ Desert safari ਤੇ ਆਪਣਾ ਅੱਜ ਦਾ ਮਹਾਰਾਜ ਦੀ ਕਿਰਪਾ ਨਾਲ ਆਊਟਫਿਟ ਆ ਜੈਡ ਬਲੈਕ, ਬਲੈਕ ਬਲੈਕ। ਕਾਫੀ ਟਾਈਮ ਬਾਅਦ ਪੂਰਾ ਬਲੈਕ ਆਇਆ। ਇੱਧਰ ਵੀ ਹੈ। ਨਹੀਂ, ਭੂਰੀ ਆ ਤੇ ਵੀ ਕਾਲੀ ਆ। ਇੱਧਰ ਬਲਜੋਤ ਸਿੰਘ, ਇਹ ਰਾਤੀ ਐਡੇ ਐਡੇ ਘਰਾੜੇ ਮਾਰੇ ਨੇ ਇਹਨੇ ਰਾਤੀ।
ਕਾਫੀ ਵੇਲੇ ਗਰਮ ਗਰਮ ਭੁੱਖੇ।
ਉਹ ਦੂਜਿਆਂ ਦੇ ਰੈਡੀ ਰੈਡੀਡੈਂਸ ਤੱਕ ਸੁਣਦਾ, ਰੈਜ਼ੀਡੈਂਸ ਤੱਕ ਕੀ ਆ।
ਰੈਜ਼ੀਡੈਂਸ।
ਤੂੰ ਪੀ।
ਮਸੀ ਪੀ ਰਹੇ ਗਰਮ ਗਰਮ।
ਕਿਉਂ?
ਝੂਠ ਨਹੀਂ ਛੱਡਣੀ।
ਜਿਹੜੇ ਰਾਤੀ ਉਹ ਕੌਲਾ ਭਰ ਕੇ ਸੁੱਟੀ ਮੈਗੀ।
ਕਿਹੜਾ ਕੋਲਾ? ਪ੍ਰੂਫ ਹੈਗਾ ਕੋਈ?
ਹੈਗਾ।
ਨਾ।
ਹੈਗਾ, ਰੋੜ ਕੇ ਆਇਆ ਹੋਣਾ ਕਿਤੇ ਨਾ ਕਿਤੇ। ਜਿੰਦ ਕੌਰ। ਆਪਾਂ ਹੋਟਲ ਚੋਂ ਚਲੇ ਗਏ ਤੇ ਸਾਰੇ ਜਣੇ ਬਹਿ ਗਏ ਆ। ਅੱਜ ਅੰਕਲ ਜੀ ਨਹੀਂ ਆਏ। ਅੱਜ ਜਿੱਥੇ ਆਪਾਂ ਜਾਣਾ Desert safari, ਉੱਥੋਂ ਹੀ ਉਹਨਾਂ ਨੇ ਭੇਜੀ ਆ ਗੱਡੀ। ਚਲੋ, ਦਿਨ ਨੂੰ ਕੁਛ ਇਦਾਂ ਦਾ ਲੱਗਦਾ, ਨਾਈਟ ਲਾਈਫ ਹੈ ਇੱਥੇ ਜ਼ਿਆਦਾ, ਰਾਤ ਨੂੰ ਸੋਹਣਾ ਲੱਗਦਾ। ਦਿਨੇ ਤਾਂ ਫਿਰ ਇਹਦਾ ਧੁੰਦ ਧੁੰਦ ਹੀ ਰਹਿੰਦੀ ਆ, ਨਵੀਂ ਨਵੀਂ ਜਿਹੀ ਸਾਰਾ ਦਿਨ।
ਨੋ ਨੋ ਓ ਇਹਨੂੰ ਕਰ ਦੋ ਪਾਸੇ।
ਦੇਖੋ ਕਿੱਦਾਂ ਰਸ਼ ਲੱਗਾ।
ਤਾਂ
ਇੱਥੇ ਵਾਸ਼ਰੂਮ ਲਈ ਸਟਾਪ ਸੀਗਾ ਤੇ ਹੁਣ ਇੱਥੋਂ ਜਾਵਾਂਗੇ ਆਪਾਂ ਗਾਂਹ।
ਕੀ ਕੀ ਪ੍ਰੋਬਲਮ ਆ ਇਹਦੇ ਵਿੱਚ?
ਭੁੱਖ ਲੱਗੀ, ਸਵੇਰ ਦਾ ਕੁਝ ਖਾਦਾ ਨਹੀਂ।
ਇੱਥੇ ਕਿ ਆਇਓ ਲੈਂਡ ਕਰੂਜ਼ਰ ਹੋਣੀ ਆ ਦੁਬਾਰਾ ਮੈਨੂੰ ਲੱਗਦਾ ਲੈਂਡ ਕਰੂਜ਼ਰ
ਵੱਜ ਗਏ ਚੱਲੇ ਆ ਪੰਜ। ਮੈਂ ਡਾਈਟ ਕੋਕ ਲਿਆ ਨਾਲ।
ਉਹਦੇ ਵਿੱਚ।
ਆਪਾਂ ਗਏ ਆ ਪਹੁੰਚ। ਹਰਜਿੰਦ ਕੌਰ ਦੇ ਦਮਾਲਾ ਮੈਂ ਸਜਾਇਆ। ਸਿੰਘ ਸਾਹਿਬ ਆ ਜਾਓ। ਹਰ ਤਰ੍ਹਾਂ ਦੇ ਲੋਕ ਆ ਇੱਥੇ,
ਆਪਣੇ ਵੀ ਹੈਗੇ ਵਾਧੂ।
ਆਪਣੇ ਪੰਜਾਬੀ ਵੀ ਹੈਗੇ ਨੇ, ਸਰਦਾਰ ਵੀ ਹੈਗੇ ਨੇ। ਵਧੀਆ ਹੈ। ਦੇਖੋ ਬੈਠੇ ਆ, ਹਲੇ ਗਰਮੀ ਆ, ਠੀਕ ਹੈ, ਪਰ ਇੱਥੇ ਪਸੀਨਾ ਨਹੀਂ ਆਉਂਦਾ। ਨਹੀਂ ਤਾਂ ਉੱਥੇ ਆਪਾਂ ਬੈਠੇ ਹਾਂ ਤੇ ਪਸੀਨੇ ਨਾਲ ਭਰ ਜਾਈਦਾ ਹਨਾ। ਕਿਉਂ ਸਿੰਘ ਸਾਹਿਬ?
ਬਿਲਕੁਲ, ਪਸੀਨਾ ਨਹੀਂ ਆਉਂਦਾ, ਗਰਮ ਸੇਕ ਜਿਹਾ ਲੱਗਦਾ, ਸੇਕ ਸੇਕ ਜਿਹਾ।
ਸੇਕ ਜਿਹਾ। ਜਿੰਦ ਕੌਰ ਦੇਖੋ, ਜਿੰਦ ਕੌਰ।
ਬੋਤਲਾਂ ਲਈ ਚੱਲ ਤੂੰ।
ਪਤਾ ਲੱਗ ਜੂ ਕਿਹੜੀ ਕਿਹਦੀ ਆ।
ਚੱਲ ਚੱਲ।
ਦੇ ਦੀ ਹੁਣ ਇਹਦੇ ਹੱਪ ਕਰਦੇ, ਪਾਪਾ ਮੰਗਦਾ, ਕਹਿੰਦੀ ਪਾਣੀ।
ਦੇਖ ਕੇ, ਦੇਖ ਕੇ, ਦੇਖ ਕੇ ਵੀਰ, ਹੌਲੀ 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 ਹੌਲੀ।
ਆਹੋ, ਜਦੋਂ ਆਪ ਹੀ ਹੁੰਦੇ।
ਕੀ ਆ ਪੁੱਤ ਹੂਟੇ ਮਾਂ ਨੈਣਾ ਚੱਲ ਨੈਣਾ ਨੂੰ ਚਲੋ ਦਲੇਰ ਤੂੰ ਖਿੱਚ ਕੇ ਰੱਖ ਕੰਮ। ਓ ਵਾਹ, ਇਹ ਪਲਟਰੀ ਬੜੀ ਛੇਤੀ ਦਲੇਰ, ਪਲਟਰੀ ਬੜੀ ਛੇਤੀ ਹੁੰਦੀ ਆ ਵੇਲਾ।
ਆਹ ਆਪਾਂ ਨੂੰ ਜਿਹੜੇ ਗਾਈਡ ਕਰਦੇ ਆ ਉਹ ਚੁੱਕ ਲੋ।
ਕੁੱਕਾ ਕੁੱਕਾ ਆ ਜਾ ਆ ਜਾ, ਕੁੱਕ ਲੈਣਾ ਆ ਜਾ।
ਦੀਦੀ ਦੀ ਇਹਨੂੰ
ਹਾਂ, ਇੱਧਰ ਹੈ ਮਿੱਟੀ ਅੜਦੀ। ਫੋਟੋ ਲਈ ਰੁਕਣਾ, ਫੋਟੋ ਲਈ ਰੁਕਣਾ, ਫੋਟੋ ਲਈ ਰੁਕਣਾ। ਚਲੋ ਜਾਣ ਦੋ। ਸਾਰਾ ਹੀ ਘੁੰਮਣਾ। ਏ ਆਇਵਾ ਆਇਵਾ ਆ ਇਹ ਤਾਂ ਹੈ ਨਹੀਂ। ਕੌਣ ਕਹਿੰਦਾ ਤੁਹਾਨੂੰ? ਆਪਣੀ ਗੱਡੀਆਂ ਲਿਆਓ, ਚਲਾਓ। ਓਏ ਚੱਕ ਦੇ ਸਿੰਘਾ, ਮਾਸ਼ਾਅੱਲਾ। ਆਇਵਾ ਆਇਵਾ ਆਇਵਾ।
ਡਿੱਗਾ।
ਉਹ ਸਾਡੇ ਨਾਲ ਦੀ ਗੱਡੀ ਉਹ ਖੱਟ ਲੋ ਭਰਾਵਾ ਬੜੀ। ਓ ਮਾਈ ਗॉड।
ਆ ਤੇ ਇੱਧਰ ਸਾਰੇ ਫੋਟੋਆਂ ਕਰਾਉਣ ਲੱਗੇ। ਮੈਨੂੰ ਵੀ ਲਿਆਇਆ ਕਰ ਭਰਾਵਾ ਵਲੌਗ 'ਚ।
ਲੈ ਜਾਂਦਾ ਬਲੌਗ ਚ।
ਮੈਂ ਬਣਾਉਂਦੀ ਨਹੀਂ, ਮੈਂ ਬਣਾਉਂਦੀ ਰਹਿ ਜਾਂਦੀ ਆ। ਮੇਰੇ ਸੱਟ ਲੱਗੀ ਆ। ਇੱਧਰ ਦੇਖੋ, ਇਹਨਾਂ ਵੱਲ ਦੇਖੀ ਜਾਇਓ ਵੀ ਬਲਜੋਤ।
ਪੈਰ ਤਾਂ ਸਰੇ ਬਾਬਾ ਜੀ ਦੇ। ਬਾਬਾ ਕਿੱਦਾਂ ਲੱਗ ਰਿਹਾ?
ਔਖਾ ਜਾਣਾ, ਸੌਖਾ ਹੋਣਾ ਔਖਾ।
ਜ਼ੋਰ ਬਹੁਤ ਲੱਗ ਰਿਹਾ ਧਿਆਨ ਨੂੰ।
ਆ ਦੇਖ ਗੱਡੀ ਘਾਣ ਖਿੱਚੀ ਤੇ ਅੰਕਲ ਜੀ ਆਓ। ਆ ਯਾਰ,
ਉਹਨੀ ਪਰ ਵਧੀਆ ਗਿਆ ਉਹ।
ਤੂੰ ਵੀ ਇੱਕ ਚੱਲ ਜਾ, ਭੱਜ ਕੇ ਜਾ ਜਾ ਭਰਾਵਾ।
ਥੱਲੇ ਛੱਡ ਦੇ ਕੋਲੇ ਥੱਲੇ।
ਹੈ ਓਏ ਨਾ ਕਰ, ਇਹ ਨਾ ਕਰ, ਰਹਿਣ ਭੇਜ ਭੇਜ ਇਹਨੂੰ। ਓਏ ਨਾ ਕਰ, ਉਹ ਮੈਂ ਸੱਟ ਲੱਗ ਗਈ, ਟਾਂਕੇ ਦੁਖਣ ਲੱਗ ਜਾਣੀ। ਆਪਾਂ ਹੁਣ ਉੱਥੋਂ ਵਾਪਸ ਆ ਗਏ ਸੀ ਫੋਟੋਆਂ ਵਗੈਰਾ ਕਰਕੇ, ਤੇ ਹੁਣ ਜਾ ਰਹੇ ਹਾਂ ਆਪਾਂ ਫਿਰ ਅੰਦਰ। ਇੱਥੇ ਜਲ ਪਾਣੀ ਪ੍ਰਸ਼ਾਦਾ ਪਾਣੀ ਛਕਿਆ। ਕਿੱਦਾਂ ਬਾਤ ਸਿੰਘ, ਵਧੀਆ ਸੀ ਅੱਜ?
ਬਹੁਤ ਵਧੀਆ।
ਸਿੰਘ ਸਾਹਿਬ,
ਬਹੁਤ।
ਭਾਈ ਸਾਹਿਬ, ਲੱਗ ਗਈ ਫੋਰ ਬਾਈ ਫੋਰ।
ਗੱਡੀ ਪਾ ਗਈ ਹੋਈ।
ਰੇਤਾ ਹੀ ਰੇਤਾ ਵਾ, ਸਾਰੇ ਮੂੰਹ ਘੱਟੇ ਨਾਲ ਮੂੰਹ ਭਰੇ ਪਏ ਆ ਹਨਾ। ਹੱਥ ਲਾ ਕੇ ਦੇਖੀ ਵਾ ਜਾ ਕਰ ਮੂੰਹ ਨੂੰ ਆਦੇ ਹਨਾ, ਕਿਰਕ ਕਿਰਕ। ਚਲੋ, ਅੱਜ ਤਾਂ ਅਲੱਗ-ਅਲੱਗ ਕੈਂਪ ਬਣੇ ਹੋਏ ਆ, ਇਹਨਾਂ ਦੇ ਵਿੱਚ ਵੱਖੋ ਵੱਖਰਾ ਸਿਸਟਮ ਆ।
ਇੱਧਰ ਜਲ ਪਾਣੀ ਛਕਾਉਂਦੇ ਆ।
ਜਲ ਪਾਣੀ ਛਕਦੇ ਆ, ਦੋ ਚਾਰ ਇਹਨਾਂ ਦੇ ਆਪਣੇ ਸ਼ੋਅ ਹੁੰਦੇ ਆ, ਫਾਇਰ ਵਾਲਾ ਹੁੰਦਾ ਆ।
ਦੋਨੋਂ ਚੱਲਦੇ ਆ।
ਡਾਂਸ ਡੂੰਸ ਤਾਂ ਕਰਦੇ, ਪਰ ਉਹ ਆਪਾਂ ਨਹੀਂ ਵੇਖਣਾ, ਉਹ ਆਪਣੀ ਮਰਜ਼ੀ ਹੁੰਦੀ ਆ ਹਨਾ। ਤੇ ਚਲੋ,
ਇੱਥੇ ਇਦਾਂ ਨਹੀਂ ਕਿ ਵੈਜ ਨੂੰ ਜਾਂ ਨਾਨ ਵੈਜ ਲੈਣਾ, ਜਿਹੜਾ ਮਰਜ਼ੀ ਛਕੋ ਉੱਥੇ।
ਬਫੇ ਟਾਈਪ ਆ,
ਬਫੇ ਆ।
ਇੱਥੇ ਆਪਾਂ ਜਾਣਾ
ਹਾਂਜੀ, ਰਾਤ ਵੀ ਕੱਲ ਨੂੰ, ਕੱਲ ਰਾਤ ਕੱਲ ਰਾਤ ਦਾ ਬਫੇ ਤੇ ਹੁਣ ਵੀ ਇਹਦਾ ਬਫੇ ਸਿਸਟਮ ਚੱਲਦੇ।
ਕੱਲ ਨੂੰ। ਹਾਂ,
ਬਫੇ ਹੀ ਆ, ਬਫੇ ਸਿਸਟਮ ਹੀ ਆ।
ਉਹ ਧਿਆਨ ਨਾਲ ਪਾ ਕੇ ਖਾ ਲਿਓ।
ਨਹੀਂ, ਇਹ ਲੱਗਾ ਹੋਣਾ ਵੇ ਡ੍ਰੀਮ ਨਾਈਟ। ਓਕੇ, ਆ ਵੇਖੋ, ਆਪਾਂ ਪਹੁੰਚ ਚੱਲੇ ਆ। ਹਮ ਹਮ ਨਿਕਲਦਾ ਮੂੰਹ ਨਾ ਭਾਈ, ਆਪਣਾ ਪਾਕਿਸਤਾਨੀ ਵੀਰ ਆਇਆ ਹੈ।
ਬਹੁਤ ਜ਼ਿਆਦਾ ਘੰਟਾ।
ਹਾਂ, ਅਲੱਗ-ਅਲੱਗ ਨੇ ਨਾ, ਕੋਈ ਵੀਆਈਪੀ ਆ, ਕੋਈ ਕਿੱਦਾਂ। ਫਾਈਨਲੀ ਪਹੁੰਚ ਗਏ, ਰਸਤਾ ਭਟਕ ਗਏ ਸੀ, ਦਿਲ ਇੰਨਾ ਪੱਟ ਹੋਣ ਡਿਆ ਨਾ ਬੈਠਿਆਂ ਦਾ। ਆ ਦੇ ਖੜਾ ਉਹ ਨਮਾਜ਼ ਪੜ੍ਹ ਕੇ ਹਟਿਆ ਬਾਬਾ। ਆਪਾਂ ਇੱਥੇ ਬੈਠੇ ਆ, ਹੁਣ ਡਿਨਰ ਕਰਦੇ ਆ, ਸਾਰਿਆਂ ਨੇ ਖਾ ਪੀ ਲਿਆ।
Attention ladies and gentlemen, uh,
Jindu
ਚੱਲ ਪਿਆ wow.
so we are going to start with the second performance of the evening.
ਉਧਰ ਬੇਲੀ ਡਾਂਸ ਚੱਲਦਾ ਸੀ, ਆਪਾਂ ਬਹਿ ਗਏ ਊਠਾਂ ਤੇ, ਕਿਉਂਕਿ ਆਪਾਂ ਦੇਖਣਾ ਨਹੀਂ ਉਹ।
एक बिल्ली डांस शो और एक फायर शो।
नहीं, बेली डांस तो हमने देखना ही है ना, तभी हम कैमल राइड में चले गए थे।
अच्छा, वो नहीं देखा?
नहीं देखना सी, देख नहीं ना सकते, अलाउड नहीं है हमारे धर्म में।
हम्म।
या।
बिल्ली डांस अलाउ नहीं है?
नहीं, क- कोई भी नाच अलाउ नहीं है।
अच्छा।
देख नहीं सकते। जो उसने पहले करतब किया था ना, वो तो हमने देख लिया था।
हम्म। तो फायर वाला फिर देख लेता।
फायर वाला क्या देखना अभी भैया, जाते हैं, हमारे पास गेस्ट आने हैं ना, उनको मिलना है।
अच्छा अच्छा।
ਹਾਂ, ਪੰਜਾਬੀ ਵਿਚਾਰੇ ਨੂੰ ਘੱਟ ਸਮਝ ਆਉਂਦੀ, ਹੁਣ ਕੀ ਕਰ ਸਕਦੇ, ਬਗਾਨੇ ਮੁਲਕ ਚ ਆਏ। ਹਾਂਜੀ ਮੰਮਾ, ਹਾਂਜੀ ਪੁੱਤੂ, ਹਾਂਜੀ ਲੱਡੂ।
ਦੇਖਣਾ ਚੱਲਦੇ ਹਾਂ ਹੁਣ, ਮੇਰੀ ਗਰੰਟੀ ਨੂੰ ਤੇਰੀ ਉੱਥੇ ਤੱਕ।
ਓਕੇ, ਉਹ ਵੀ ਚੱਲੇ ਆ। ਜਿੰਦ ਕੌਰ ਬੈਠਣ ਲੱਗਾ। ਜਿੰਦ ਕੌਰ, ਸੋਹਣਾ ਸੀ ਪੁੱਤੂ।
लो पे किया पूरा।
ਹਾਂਜੀ।
वो लो पे किया, उसको मालूम है।
ਲੋ ਪੇ ਕੀ ਹੈ?
ਫਿਰ ਮੈਨੂੰ ਤੁਸੀਂ ਗੱਭਾ ਕਰਤਾ ਹੁਣ।
ਟਰਾਂਸਪੋਰਟੀ ਬੰਦੇ ਜੋ, ਅਸੀਂ ਗਰੀਬ ਬੰਦੇ ਆ।
ਲਾਲ ਹੋ ਗਿਆ ਮੇਰਾ ਪੋਤਾ ਜੀ ਧੁੱਪੇ ਇੰਨੀ ਗਰਮੀ ਚ ਬਹਿ ਕੇ, ਪਰ ਕੀ ਕਰਦੇ, ਤੁਹਾਨੂੰ ਪਤਾ ਜੇ ਦੇਖਣਾ ਹੈ ਇੱਕ ਵਾਰ ਤੇ ਹੁਣ ਸਾਰੇ ਹਨਾ ਐਲਰਜੀ ਜੀ ਮੈਨੂੰ ਲੱਗਦਾ ਹੋ ਜਾਣੀ ਹੈ, ਰੇਤਾ 'ਚ ਹੀ ਰਹੇ ਆ ਕਿੰਨਾ ਟਾਈਮ।